ਪਹਿਲਾਂ ਕਿਸਾਨਾਂ ਦੇ ਉਹਨਾਂ ਧਰਨਿਆਂ ਨੂੰ ਸਪੋਰਟ ਕੀਤਾ ਜਾਂਦਾ ਸੀ ਤੇ ਜਿਉਂ ਸੱਤਾ ਮਿਲਦੀ ਹੈ ਤੇ ਹੁਣ ਮਾਨ ਸਰਕਾਰ ਦੇ ਨਜ਼ਰੀਏ ਤੋਂ ਧਰਨਾ ਲਾਉਣਾ ਗੁਨਾਹ ਹੋ ਗਿਆ।
ਇਹ ਬੇਈਮਾਨ ਨੇ। ਇਹਨਾਂ ਨੇ ਹੁਣ ਤਾਂ ਕਹਿੰਦੇ ਨੇ ਪੰਜਾਬ ਦੇ ਵਿੱਚ ਆਰਥਿਕ ਮਜਬੂਰੀ, ਆਰਥਿਕ ਮੰਦਹਾਲੀ ਵੱਲ ਜਾ ਰਿਹਾ ਧਰਨਿਆਂ ਦੇ ਨਾਲ। ਇਹਨਾਂ ਨੇ 2012 ਤੋਂ ਲੈ ਕੇ 14 ਤੱਕ ਪੂਰੀ ਕੇਂਦਰ ਸਰਕਾਰ ਘੇਰੀ ਰੱਖੀ ਹੈ ਤੇ ਉਦੋਂ ਨਹੀਂ ਇਹ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੁੰਦਾ ਸੀਗਾ ਸਟੇਟ ਦਾ। ਸਾਰੀ ਪਾਰਟੀ ਬੇਈਮਾਨਾਂ ਦੀ। ਇਹ ਜਿਹੜੀ ਪਾਰਟੀ ਦਾ ਮੁੱਢੀ ਬੇਈਮਾਨ ਹੋਵੇ, ਅੰਨਾ ਹਜ਼ਾਰੇ। ਹੁਣ ਨਹੀਂ ਅੰਨਾ ਹਜ਼ਾਰੇ ਬੋਲਦਾ। ਹੁਣ ਅੰਨਾ ਹਜ਼ਾਰੇ ਕਿਉਂ ਨਹੀਂ ਬੋਲਦਾ? ਕਿਸਾਨ ਅੰਦੋਲਨ 'ਚ ਕਿਉਂ ਨਹੀਂ ਆਇਆ ਅੰਨਾ ਹਜ਼ਾਰੇ? ਹੁਣ ਲਾਠੀ ਚਾਰਜ ਹੋ ਰਿਹਾ, ਬੰਦੇ ਅੰਦਰ ਹੋ ਰਹੇ ਨੇ। ਡਿਟੇਨ ਦਾ ਮਤਲਬ ਹੈ ਬੰਦੇ ਕੈਦ ਕੀਤੇ ਜਾ ਰਹੇ ਨੇ ਧੱਕੇ ਦੇ ਨਾਲ, ਜਮਹੂਰੀਅਤ ਦੇ ਉੱਤੇ ਡਾਕਾ ਵੱਜ ਗਿਆ। ਤੇ ਹੁਣ ਕਿਉਂ ਨਹੀਂ ਬੋਲਦੀਆਂ ਹੈਗੀਆਂ ਪਾਰਟੀਆਂ?
ਕਿਸਾਨ ਜਥੇਬੰਦੀਆਂ ਫੁੱਟ ਦਾ ਸ਼ਿਕਾਰ ਹੋਈਆਂ ਹੋਣ ਕਰਕੇ ਹੀ ਮਾਨ ਸਰਕਾਰ ਦੇ ਵੱਲੋਂ ਐਕਸ਼ਨ ਕੀਤਾ ਗਿਆ ਹੈ।
ਇਹ ਬੇਈਮਾਨ ਸੀ ਭਗਵੰਤ ਮਾਨ, ਇਸੇ ਨੇ ਤੋੜੀਆਂ ਨੇ, ਇਹਨੇ ਹੀ ਫੁੱਟ ਪਵਾਈ ਹੈ ਇਕੱਠੇ ਹੋ ਕੇ, ਇਸੇ ਨੇ ਹੀ ਫੁੱਟ ਪਵਾਈ ਹੈ, ਇਸੇ ਨੇ ਹੀ ਉਹਦਾ ਫਾਇਦਾ ਲਿਆ, ਇਸੇ ਨੇ ਇਕੱਠੇ ਨਹੀਂ ਹੋਣ ਦਿੱਤੇਗੇ। ਇਹ ਉਹਨਾਂ ਦੇ ਨਾਲ ਦੂਜੇ ਧੜੇ ਦੇ ਨਾਲ ਅਲੱਗ ਮੀਟਿੰਗਾਂ ਕਰਦਾ ਰਿਹਾ, ਇਹਨਾਂ ਦੇ ਨਾਲ ਅਲੱਗ ਮੀਟਿੰਗਾਂ ਕਰਦਾ ਰਿਹਾ। ਕਿਸਾਨਾਂ ਦੇ ਨਾਲ ਤੋੜਨ ਦੇ ਵਿੱਚ ਵੱਡਾ ਰੋਲ ਕੇਂਦਰ ਸਰਕਾਰ ਤੋਂ ਬਾਅਦ ਜੇ ਕੋਈ ਵੱਡਾ ਰੋਲ ਹੈਗਾ ਭਗਵੰਤ ਮਾਨ ਦਾ, ਕੇਂਦਰ ਨੇ ਤਾਂ ਕਰਨਾ ਹੀ ਹੁੰਦਾ ਸੀਗਾ। ਕੇਂਦਰ ਸਰਕਾਰ ਭਗਵੰਤ ਮਾਨ ਰਾਹੀਂ ਸਾਰਾ ਕੁਝ ਕਰਵਾ ਗਈ ਜੋ ਆਪਣਾ ਆਪ ਕਰਾਉਣਾ ਚਾਹੁੰਦੀ ਸੀ। ਕੇਜਰੀਵਾਲ ਜਿਹੜਾ 10-15 ਦਿਨਾਂ ਦਾ ਆਇਆ, ਉਹਦੀ ਅਮਿਤ ਸ਼ਾਹ ਦੇ ਨਾਲ ਤੇ ਇਹਦੀ ਕੇਂਦਰੀ ਲੀਡਰਸ਼ਿਪ ਦੇ ਨਾਲ, ਸਾਰਿਆਂ ਦੇ ਨਾਲ ਤੇ RSS ਦੇ ਨਾਲ ਮੀਟਿੰਗ ਹੋਣ ਤੋਂ ਬਾਅਦ ਉਹ ਆ ਕੇ ਪੰਜਾਬ 'ਚ ਬੈਠੇ। ਸਾਰੀ ਤਿਆਰੀ ਕੇਜਰੀਵਾਲ ਨੇ ਉਰੇ ਆ ਕੇ ਆਪ ਭਗਵੰਤ ਮਾਨ ਨਾਲ ਕਰਵਾਈ। ਅੱਜ aamaadmiparty ਦੀ ਪੰਜਾਬ ਦੇ ਵਿੱਚੋਂ ਹਮੇਸ਼ਾ ਵਾਸਤੇ ਜੜ ਪੁੱਟੀ ਗਈ। ਹਰ ਐਕਸ਼ਨ ਦੇ ਵਿੱਚ ਹਰ ਸਰਕਾਰ ਨੇ ਜਦੋਂ ਕੋਈ ਦੱਬਣਾ ਹੁੰਦਾ ਨਾ, ਤੁਹਾਡੇ ਵਾਸਤੇ ਸਿਗਨਲ ਗਲਤ ਹੈ। ਜਦੋਂ ਤੁਹਾਡੇ ਨਾਲ ਇਹੋ ਜਿਹੇ ਅਫਸਰ ਮੀਟਿੰਗਾਂ ਕਰਨ ਲੱਗ ਜਾਣ, ਮਤਲਬ ਪੁਲਿਸ ਰਾਜ ਹੈ, ਸੱਚਾਈ ਕੋਈ ਨਹੀਂ, ਵਾਅਦਾ ਕੋਈ ਨਹੀਂ, ਵਾਅਦਾ ਖਿਲਾਫੀ ਹੋਣੀ ਹੈ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਪੰਜਾਬ ਨੂੰ ਖੇਤੀ ਪ੍ਰਧਾਨ ਸੂਬਾ ਮੰਨਿਆ ਜਾਂਦਾ ਹੈ। ਸਮੇਂ-ਸਮੇਂ ਤੇ ਪੰਜਾਬ ਦੇ ਲੋਕਾਂ ਨੇ ਸੰਘਰਸ਼ ਦੇ ਵਿੱਚ ਵੱਖ-ਵੱਖ ਤਰੀਕਿਆਂ ਦੇ ਨਾਲ ਆਪਣਾ ਯੋਗਦਾਨ ਪਾਇਆ ਹੈ। ਹਾਲ ਦੇ ਵਿੱਚ ਤਕਰੀਬਨ 1 ਸਾਲ ਤੋਂ ਵਧੇਰੇ ਦਾ ਸਮਾਂ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਦੇ ਉੱਪਰ ਕਿਸਾਨਾਂ ਨੇ ਸ਼ਾਂਤਮਈ ਪ੍ਰਦਰਸ਼ਨ ਕਰਦਿਆਂ ਹੋਇਆਂ ਗੁਜ਼ਾਰਿਆ ਹੈ ਤੇ ਇਸੇ ਨੂੰ ਲੈ ਕੇ ਕੇਂਦਰ ਦੇ ਨਾਲ ਕਿਸਾਨਾਂ ਦੀਆਂ ਮੀਟਿੰਗਾਂ ਦਾ ਜਿਹੜਾ ਸਿਲਸਿਲਾ ਸੀ ਸ਼ੁਰੂ ਹੋਇਆ। ਕੱਲ 7ਵੇਂ ਗੇੜ ਦੀ ਮੀਟਿੰਗ ਸੀ ਔਰ ਮੀਟਿੰਗ ਤੋਂ ਤੁਰੰਤ ਹੀ ਬਾਹਰ ਜਿਉਂ ਹੀ ਉਹ ਮੋਹਾਲੀ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ, PunjabPolice ਦੇ ਵੱਲੋਂ ਵੱਡਾ ਐਕਸ਼ਨ ਕੀਤਾ ਜਾਂਦਾ ਤੇ ਕਿਸਾਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ। ਕਿਸਾਨ ਆਗੂਆਂ ਨੂੰ ਵੱਖ-ਵੱਖ ਜੇਲ੍ਹਾਂ ਦੇ ਵਿੱਚ ਡਿਟੇਨ ਕੀਤਾ ਗਿਆ ਹੈ ਤੇ ਕਿਸਾਨ ਆਗੂ JagjitSinghDallewal ਜਿਹੜੇ ਕਿ ਮਰਨ ਵਰਤੇ ਉੱਪਰ ਬੈਠੇ ਹੋਏ ਨੇ, ਉਹਨਾਂ ਨੂੰ ਜਲੰਧਰ ਦੇ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਤੇ ਇਸੇ ਨੂੰ ਲੈ ਕੇ ਦੂਜੇ ਪਾਸੇ ਜਿਹੜੇ ਸ਼ੰਭੂ ਤੇ KhanauriBorder ਦੇ ਉੱਪਰ ਕਿਸਾਨ ਸ਼ਾਂਤਮਈ ਬੈਠੇ ਹੋਏ ਸੀ ਆਪਣੇ ਸਾਜੋ ਸਮਾਨ ਸਮੇਤ, ਉਹਨਾਂ ਨੂੰ ਡਿਟੇਨ ਕਰ ਲਿਆ ਗਿਆ, ਤਾਂ ਜਿਹੜਾ ਉਹਨਾਂ ਦਾ ਸਮਾਨ ਹੈ ਉਹ ਵੀ ਕਿਤੇ ਨਾ ਕਿਤੇ ਰੁਲਦਾ ਖੁੱਲਦਾ ਨਜ਼ਰ ਆ ਰਿਹਾ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਇਹ ਜਿਹੜਾ ਐਕਸ਼ਨ ਹੈ, ਇਸ ਐਕਸ਼ਨ ਨੂੰ ਪੰਜਾਬ ਦੀਆਂ ਵੱਡੀਆਂ ਸ਼ਖਸੀਅਤਾਂ ਕਿਹੜੀ ਅੱਖ ਦੇ ਨਾਲ, ਕਿਹੜੇ ਨਜ਼ਰੀਏ ਦੇ ਨਾਲ ਦੇਖਦੀਆਂ ਨੇ ਤੇ ਇਸ ਤੋਂ ਬਾਅਦ ਪੰਜਾਬ ਸਰਕਾਰ ਦਾ ਅਗਲਾ ਐਕਸ਼ਨ ਕੀ ਹੋ ਸਕਦਾ? ਲੋਕ ਸੜਕਾਂ ਤੇ ਆ ਚੁੱਕੇ ਨੇ, ਡਿਟੇਨ ਕੀਤੇ ਹੋਏ ਕਿਸਾਨ ਭੁੱਖ ਹੜਤਾਲ ਤੇ ਬੈਠ ਚੁੱਕੇ ਨੇ। ਇਸੇ ਤਮਾਮ ਸਾਰੇ ਮਸਲੇ ਦੇ ਉੱਪਰ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਪੰਥਕ ਸ਼ਖਸੀਅਤ ਗੋਪਾਲ ਸਿੰਘ ਝਾੜੋ ਨੇ, shiromaniakalidalamritsar ਤੋਂ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਝਾੜੋ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ।
ਸਤਿ ਸ੍ਰੀ ਅਕਾਲ ਸਭਰਾਵਾਂ ਸਾਹਿਬ।
ਸਤਿ ਸ਼੍ਰੀ ਅਕਾਲ ਝਾੜੋ ਸਾਹਿਬ। ਸਭ ਤੋਂ ਪਹਿਲਾਂ ਮੁੱਢਲੇ ਰੂਪ 'ਚ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਜਾਂਦੀ ਹੈ ਤੇ ਤੁਰੰਤ ਹੀ ਮੀਟਿੰਗ ਦੀ ਸਮਾਪਤੀ ਤੋਂ ਬਾਅਦ ਜਿਉਂ ਉਹ ਮੋਹਾਲੀ ਦੇ ਵਿੱਚ ਦਾਖਲ ਹੁੰਦੇ ਆ, ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ ਤੇ ਜਿਹੜੀਆਂ ਪੰਜਾਬ ਦੀਆਂ ਸਿਆਸੀ ਸਭਾਵਾਂ ਦੇ ਵਿੱਚ ਚਰਚਾ ਇਹ ਬਣੀ ਹੋਈ ਹੈ ਕਿ ਪੰਜਾਬ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਹੈ, ਕਿਸਾਨ ਆਗੂਆਂ ਦੇ ਨਾਲ ਮੀਟਿੰਗ ਦੇ ਬਹਾਨੇ ਵਿਸ਼ਵਾਸਘਾਤ ਹੋਇਆ ਹੈ। ਤੁਹਾਡੇ ਨਜ਼ਰੀਏ ਤੋਂ ਜਾਣਨਾ ਚਾਹਾਂਗੇ, ਕੀ ਸਮਝਦੇ ਹੋ ਤਮਾਮ ਸਾਰੇ ਮਸਲੇ ਨੂੰ?
ਗੱਲ ਇਹ ਹੈ ਜੀ, ਇਹ ਜਿਹੜੀ aamaadmiparty ਦੀ ਸਰਕਾਰ ਹੈ, ਜਿਹੜੀ aamaadmiparty ਸੀ, ਇਹ ਗਾਉਣ ਵਜਾਉਣ ਵਾਲੇ ਸੀ ਸਾਰੇ ਤੇ ਡੈਪੂਟੇਸ਼ਨ ਹੀ ਸੀਗੀ ਤੇ ਲੋਕਾਂ ਦੇ ਇਹ ਮਨੋਰੰਜਨ ਹੈਗੇ ਸੀ ਤੇ ਲੋਕਾਂ ਦੀ ਅੱਖ ਪਛਾਣ ਲੈਂਦੇ ਨੇ ਤੇ ਇਹ ਪਰਖ ਕਰ ਲੈਂਦੇ ਨੇ।
ਹੂੰ ਹੂੰ
ਜਦੋਂ ਕਿਸਾਨ ਮੋਰਚਾ ਦਿੱਲੀ ਲੱਗਿਆ ਸੀਗਾ, ਉਦੋਂ ਹਰਪਾਲ ਚੀਮਾ, ਅਮਨ ਅਰੋੜਾ, bhagwantmann, ਇਹ 5-7 ਲੀਡਰ ਜਾ ਕੇ ਇੱਕ ਘੰਟਾ ਉੱਥੇ ਮਟਰ ਕੱਢੇ ਆਏ ਸੀਗੇ ਕਿਸਾਨਾਂ ਦੇ ਨਾਲ, ਮਟਰਾਂ ਦੀ ਸੇਵਾ ਕਰਿਆ ਸੀ ਲੰਗਰ ਦੇ ਵਿੱਚ ਵੀ ਅਸੀਂ ਤਾਂ ਤੁਹਾਡੇ ਨਾਲ ਹਾਂ ਜੀ।
ਹੂੰ
ਮੋਰਚੇ ਪੰਜਾਬ ਦੇ ਲੋਕਾਂ ਨੇ ਲਾਏ, ਮੋਰਚੇ ਲੱਗੇ ਸੀ ਸਿੱਖ ਪੰਥ ਦੇ, ਬਰਗਾੜੀ ਦਾ ਮੋਰਚਾ ਕਹਿ ਲਓ, ਬੇਅਦਬੀਆਂ ਦੇ ਮੋਰਚੇ ਸੀਗੇ, ਕਿਸਾਨੀਆਂ ਦੇ ਮੋਰਚੇ ਸੀਗੇ। ਮੋਰਚੇ ਲੋਕ ਲਾਉਂਦੇ ਸੀਗੇ, ਪੈਸਾ ਲੋਕਾਂ ਦਾ ਲੱਗਦਾ ਸੀਗਾ, ਐਨਰਜੀ ਲੋਕਾਂ ਦੀ ਲੱਗਦੀ ਸੀ, ਲੋਕ ਆਉਂਦੇ ਸੀਗੇ। ਇਹ 5 ਮਿੰਟ ਬੋਲ ਕੇ ਜਾ ਕੇ ਮੇਲਾ ਲੁੱਟ ਕੇ ਲੈ ਆਉਂਦੇ ਜੀ, ਆਹ ਧਰਨੇ 'ਚ ਆਏ ਹਾਂ ਜੀ ਅਸੀਂ, ਤੇ ਲੋਕਾਂ ਨੂੰ ਸ਼ਾਬਾਸ਼ੀ ਦੇ ਆਉਂਦੀ, ਧਰਨਾ ਜ਼ਰੂਰੀ ਹੈ ਜੀ, ਤੁਸੀਂ ਲਾਈ ਰੱਖੋ ਜੀ, ਅਸੀਂ ਤੁਹਾਡੇ ਨਾਲ ਹਾਂ ਜੀ, ਅਸੀਂ ਤੁਹਾਡੀ ਆਵਾਜ਼ ਬਣ ਕੇ ਚੱਲਾਂਗੇ ਜੀ। ਇਹਨਾਂ ਨੇ ਕਿਸਾਨ ਆਗੂਆਂ ਦੇ ਨਾਲ ਜਦੋਂ ਸਰਕਾਰ 2022 ਦੀ ਬਣੀ ਹੈ, ਜੋ ਉੱਥੇ ਦਿੱਲੀ ਧਰਨਾ ਲੱਗਿਆ ਸੀਗਾ, ਦਿੱਲੀ ਧਰਨੇ ਦੇ ਵਿੱਚ ਜਾ ਕੇ ਕਿਸਾਨ ਆਗੂਆਂ ਤੋਂ ਇਹ ਸਮਰਥਨ ਲੈ ਆਏ। ਬਹੁਤੇ ਕਿਸਾਨ ਆਗੂਆਂ ਨੇ ਇਲੈਕਸ਼ਨ ਲੜੀ ਤੇ ਇਲੈਕਸ਼ਨ ਲੜਨ ਵਾਲਿਆਂ ਦਾ ਕਿਸਾਨ ਆਗੂਆਂ ਨੇ ਸਾਥ ਨਹੀਂ ਦਿੱਤਾ ਤੇ ਨਾ ਹੀ ਸਾਡੀ ਪਾਰਟੀ ਦਾ ਦਿੱਤਾ। ਖੁੱਲ੍ਹ ਕੇ ਪਾਰਟੀਆਂ ਤੇ ਉਦੋਂ 33 ਜਥੇਬੰਦੀਆਂ ਸੀਗੀਆਂ, 2-3 ਜਥੇਬੰਦੀਆਂ ਨੂੰ ਛੱਡ ਕੇ ਬਾਕੀ ਦੀ ਬਾਕੀ ਸਾਰੀ ਦੀਆਂ ਸਾਰੀਆਂ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀਆਂ ਜਿੰਨੀਆਂ ਵੀ ਹੈਗੀਆਂ ਸੀਗੀਆਂ, ਸਾਰੀਆਂ ਇੱਕ ਪਾਸੇ ਨੂੰ ਝੁਕੀਆਂ ਤੇ ਵੋਟਾਂ ਇਹਨਾਂ ਨੂੰ ਪਾਈਆਂ ਤੇ ਵੱਡੀ ਗਿਣਤੀ ਵਿੱਚ ਜਿੱਤ ਕੇ ਆਏ। ਇਹਨਾਂ ਨਾਲ ਵਾਅਦਾ ਖਿਲਾਫੀ ਤਾਂ ਉਦੋਂ ਹੀ ਹੋ ਗਈ ਸੀ ਤੇ ਉਦੋਂ ਇਹਨੇ ਗਿੱਟਮਿੱਟ ਕਰਕੇ ਵੋਟਾਂ ਲਈਆਂ ਕਿਸਾਨਾਂ ਦੀਆਂ। ਕਿਸਾਨਾਂ ਨੂੰ ਵੀ ਲੱਗਿਆ ਵੀ ਇਹ ਰਵਾਇਤੀ ਪਾਰਟੀਆਂ ਦਾ ਜਮੂਰ ਤੋੜ ਦਿਓ, ਵੀ ਇਹ ਇਸ ਤੀਜੀ ਪਾਰਟੀ ਨੂੰ ਲੈ ਆਓ, ਹੋ ਸਕੇ ਸਾਡੇ ਨਾਲ ਕੋਈ ਚੰਗਾ ਰੋਸ਼ਨ ਭਵਿੱਖ ਹੋਊਗਾ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਧਰਨਿਆਂ ਨੂੰ, ਕਿਸਾਨਾਂ ਦੇ ਉਹਨਾਂ ਧਰਨਿਆਂ ਨੂੰ ਸਪੋਰਟ ਕੀਤਾ ਜਾਂਦਾ ਸੀ ਤੇ ਜਿਉਂ ਸੱਤਾ ਮਿਲਦੀ ਹੈ ਤੇ ਹੁਣ ਮਾਨ ਸਰਕਾਰ ਦੇ ਨਜ਼ਰੀਏ ਤੋਂ ਧਰਨਾ ਲਾਉਣਾ ਗੁਨਾਹ ਹੋ ਗਿਆ।
ਇਹ ਧਰਨੇ ਤਾਂ ਆਪ ਕਹਿੰਦੇ ਸੀ ਲਾਉਣੇ ਜ਼ਰੂਰੀ ਨੇ, ਜਮਹੂਰੀਅਤ ਡੈਮੋਕ੍ਰੈਟਿਕ ਹੱਕ ਹੈ ਜੀ।
ਜੇ ਹੁਣ ਲੱਗਿਆ ਧਰਨਾ, ਜੋ ਧਰਨੇ ਲੱਗੇ ਸੀਗੇ, ਉਰੇ ਲੱਗਿਆ ਸੀਗਾ, ਤੇ ਇਹ ਤੁਸੀਂ ਇਹ ਧਰਨਾ ਜਦੋਂ ਇਹਨਾਂ ਨੇ ਲਾਇਆ ਸੀਗਾ ਦਿੱਲੀ, ਤੇ ਇਹ ਬੇਈਮਾਨ ਅੰਨਾ ਹਜ਼ਾਰੇ, ਅੰਨਾ ਹਜ਼ਾਰੇ ਜਿਹੜੇ ਨੂੰ ਕਹਿੰਦੇ ਨੇ, ਇਹ ਸਵਾਮੀ ਵਿਵੇਕਾਨੰਦ ਫਾਊਂਡੇਸ਼ਨ ਹੈ, ਉਹ RSS ਦੀ ਕਰੀਮ ਹੈ ਤੇ ਸਾਰੇ ਅਫਸਰ ਉਹਦੇ ਵਿੱਚ ਆਉਂਦੇ ਨੇ।
ਆਰੀਆ ਸਮਾਜੀ।
ਆਰੀਆ ਸਮਾਜੀ, ਉਹਦਾ ਮੈਂਬਰ ਇਹ ਕੇਜਰੀਵਾਲ ਵੀ ਹੈ। ਜਦੋਂ ਇਹਨਾਂ ਨੇ ਉਹਦੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਡੇਗੀ ਇਹਨਾਂ ਨੇ ਸਾਜ਼ਿਸ਼ ਦੇ ਤਹਿਤ, ਕਿਉਂਕਿ ਸਰਦਾਰ ਬੁਰਾ ਲੱਗਦਾ ਸੀ ਇਹਨਾਂ ਨੂੰ ਸਾਰਿਆਂ ਨੂੰ। ਵੱਡੇ ਪੱਧਰ ਦੇ ਉੱਤੇ ਫੰਡਿੰਗ ਹੋਈ ਵੱਡੇ ਵੱਡੇ ਚੈਨਲਾਂ ਨੂੰ, RSS ਪਿੱਛੇ ਸੀਗੀ, ਇਹ ਮੂਹਰੇ ਲਾਏ ਹੋਏ ਸੀਗੇ। ਜਦੋਂ ਉਹਨਾਂ ਨੇ ਧਰਨਾ ਚੁਕਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪੂਰੀ ਦੁਨੀਆ ਦੇ ਵਿੱਚ ਰੌਲਾ ਪਾਇਆ ਇਹਨਾਂ ਨੇ ਵੀ ਜਮਹੂਰੀਅਤ ਦੇ ਉੱਤੇ ਡਾਕਾ ਵੱਜ ਗਿਆ ਜੀ, ਇਹ ਜੀ ਉਹ ਨਹੀਂ ਲੱਗ ਰਿਹਾ ਜੀ, ਇਹ ਜਨ ਲੋਕਪਾਲ ਨਹੀਂ ਹੋ ਰਿਹਾ ਜੀ, ਜਨ ਲੋਕਪਾਲ ਦੀ ਬਹਾਲੀ ਲਈ ਕਰਦੇ ਆ। ਉਸੇ ਟਾਈਮ ਹੀ ਜਦੋਂ ਸੱਤਾ 'ਚ ਇਹ ਆ ਗਏ, ਉਦੋਂ ਬਾਅਦ ਦੇ ਵਿੱਚ ਕਦੇ ਧਰਨਾ ਨਹੀਂ ਲਾਇਆ ਇਹਨਾਂ ਨੇ, ਨਾ ਕੇਜਰੀਵਾਲ ਨੇ ਲਾਇਆ, ਨਾ ਭਗਵੰਤ ਮਾਨ ਨੇ ਲਾਇਆ। ਹੁਣ ਜਨ ਲੋਕਪਾਲ ਕਿੱਧਰ ਗਿਆ? ਹੁਣ ਕਿੱਧਰ ਗਿਆ ਜਨ ਲੋਕਪਾਲ? ਕਰਪਸ਼ਨ ਦੇ ਵਿੱਚ ਫਸ ਗਏ ਨੇ। ਇਹਨਾਂ ਨੇ ਉਦੋਂ ਤਾਂ ਕਹਿੰਦੇ ਸੀ ਵੀ ਇਹ ਗਲਤ ਨਹੀਂ ਹੁੰਦਾ, ਜਾਇਜ਼ ਹੈ ਧਰਨਾ ਲਾਉਣਾ। ਜਦੋਂ ਇਹਨਾਂ ਦੀ ਸਰਕਾਰ ਬਣ ਗਈ ਤੇ ਫਿਰ ਇਹ ਧਰਨਿਆਂ ਤੋਂ ਦੂਰੀ ਬਣਾ ਕੇ ਬੈਠ ਗਏ ਤੇ ਧਰਨਿਆਂ ਨਾਲ ਦੇ ਖਿਲਾਫ ਹੋ ਗਏ ਨੇ ਤੇ ਸਰਕਾਰ ਦੇ ਨਾਲ ਨੰਗਾ, ਕੇਂਦਰ ਸਰਕਾਰ ਦੀ ਏ ਟੀਮ ਤੇ ਬੀ ਟੀਮ ਇਹ ਬਣ ਗਏ ਨੇ।
ਜਿਹੜੀ ਦਲੀਲ ਮਾਨ ਸਰਕਾਰ ਦੇ ਵੱਡੇ ਵੱਡੇ ਨੁਮਾਇੰਦਿਆਂ ਦੇ ਵੱਲੋਂ, ਮੰਤਰੀਆਂ ਦੇ ਵੱਲੋਂ, MLA ਦੇ ਵੱਲੋਂ ਦਿੱਤੀ ਜਾ ਰਹੀ ਹੈ ਕਿ ਇਹਦੇ ਨਾਲ ਸੂਬੇ ਦੀ ਜਿਹੜੀ ਆਰਥਿਕਤਾ ਹੈ ਉਹ ਕਮਜ਼ੋਰ ਹੋ ਰਹੀ ਹੈ, ਜਿਹੜੇ ਕਿਰਤੀ ਲੋਕ ਹੈ, ਵਪਾਰੀ ਲੋਕ ਹੈ, ਉਹਦੇ ਨਾਲ ਖੱਜਲ ਹੋ ਰਿਹਾ ਤੇ ਉਹਨਾਂ ਨੂੰ ਜਿਹੜਾ ਆਰਥਿਕ ਤੌਰ ਤੇ ਵੱਡੀ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡੀ ਮਜਬੂਰੀ ਸੀ, ਪਰ ਅਸੀਂ ਕਿਸਾਨਾਂ ਦੇ ਨਾਲ ਹਾਂ ਹਰ ਪੱਖ ਤੋਂ।
ਇਹ ਬੇਈਮਾਨ ਨੇ। ਇਹਨਾਂ ਨੇ ਹੁਣ ਤਾਂ ਕਹਿੰਦੇ ਨੇ ਪੰਜਾਬ ਦੇ ਵਿੱਚ ਆਰਥਿਕ ਮਜਬੂਰੀ, ਆਰਥਿਕ ਮੰਦਹਾਲੀ ਵੱਲ ਜਾ ਰਿਹਾ ਧਰਨਿਆਂ ਦੇ ਨਾਲ। ਇਹਨਾਂ ਨੇ 2012 ਤੋਂ ਲੈ ਕੇ 14 ਤੱਕ ਪੂਰੀ ਕੇਂਦਰ ਸਰਕਾਰ ਘੇਰੀ ਰੱਖੀ ਹੈ ਤੇ ਉਦੋਂ ਨਹੀਂ ਇਹ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੁੰਦਾ ਸੀਗਾ ਸਟੇਟ ਦਾ ਤੇ ਕੇਂਦਰ ਦਾ ਤੇ ਪੰਜ ਸਟੇਟਾਂ ਦਾ? ਜੇ ਉਦੋਂ ਨੁਕਸਾਨ ਹੁੰਦਾ ਸੀ ਤੇ ਸਭ ਤੋਂ ਵੱਡੇ ਬੇਈਮਾਨ ਤਾਂ ਇਹ ਨੇ। ਉਸ ਤੋਂ ਬਾਅਦ ਇਹਨਾਂ ਨੇ ਵਰਤਿਆ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਦੀ ਸਰਕਾਰ ਦੇ ਵਿੱਚ ਇਹ ਨਾਲ ਧਰਨੇ ਆਪ ਲਵਾਉਂਦੇ ਰਹੇ ਨੇ, ਬਰਗਾੜੀ ਸਾਡੇ ਮੋਰਚੇ ਤੇ ਆਪ ਆ ਕੇ ਬਹਿੰਦੇ ਰਹੇ ਨੇ। ਭਗਵੰਤ ਮਾਨ ਉੱਥੇ ਆਇਆ ਤੇ ਦੋ ਵਾਰੀ ਦਾਰੂ ਪੀ ਤੇ ਦਾਰੂ ਦੇ ਨਸ਼ੇ ਵਿੱਚ ਲੋਕਾਂ ਨੇ ਫੜ ਲਿਆ ਸੀਗਾ ਤੇ ਇਹ ਸਾਰੇ ਉੱਥੇ ਜਾ ਕੇ ਹੱਥ ਲਾਉਂਦੇ ਰਹੇ ਨੇ ਜੀ। ਮੋਰਚਾ ਸਿੱਖ ਪੰਥ ਦਾ ਲੋਕ ਪੱਖੀ ਲੱਗਿਆ ਹੋਇਆ, 5 ਮਿੰਟ ਸਾਡੀ ਮਜਬੂਰੀ ਬਣਦੀ ਸੀ। ਸਾਨੂੰ ਆਲਾ ਕਹਿੰਦੇ ਵੀ ਟਾਈਮ ਨਹੀਂ ਦਿੱਤਾ ਜੀ ਤੁਹਾਨੂੰ। ਸਾਡੀ ਮਜਬੂਰੀ ਤਾਂ ਬਣਦੀ ਵੀ ਜਿਹੜਾ ਕੋਈ ਨੁਮਾਇੰਦਾ ਆਉਂਦਾ ਉਹਨੂੰ ਬੋਲਣ ਦਾ ਟਾਈਮ ਦਿਓ, ਕੋਈ ਗੱਲ ਨਹੀਂ, ਆ ਜਾਏ ਕੋਈ ਕਿਸੇ ਮਰਜ਼ੀ ਪਾਰਟੀ ਦਾ। ਜਦੋਂ ਕਿਤੇ ਮੋਰਚਾ ਲੱਗਿਆ, ਕੋਈ ਧਰਨਾ ਲੱਗਿਆ, ਕੋਈ ਬੋਲਦਾ, ਹੱਕ ਹੈ ਜੇ ਕੋਈ ਕਿਸੇ ਦੇ ਸਮਰਥਨ ਦੇ ਵਿੱਚ ਆਉਂਦਾ। ਪਰ ਉੱਥੇ ਇਹ ਝੂਠੇ ਦਾਅਵੇ ਤੇ ਵਾਅਦੇ ਕਰਨ ਤੋਂ ਬਾਅਦ ਤੇ ਇਧਰਲਾ ਪਾਸਾ ਇਹਦਾ ਭਗਵੰਤ ਮਾਨ ਦਾ ਫੜ ਲੈਣਾ, ਸਾਰੀ ਪਾਰਟੀ ਬੇਈਮਾਨਾਂ ਦੀ। ਇਹ ਜਿਹੜੀ ਪਾਰਟੀ ਦਾ ਮੁੱਢੀ ਬੇਈਮਾਨ ਹੋਵੇ ਅੰਨਾ ਹਜ਼ਾਰੇ, ਹੁਣ ਨਹੀਂ ਅੰਨਾ ਹਜ਼ਾਰੇ ਬੋਲਦਾ।
ਹੁਣ ਅੰਨਾ ਹਜ਼ਾਰੇ ਕਿਉਂ ਨਹੀਂ ਬੋਲਦਾ? ਕਿਸਾਨ ਅੰਦੋਲਨ 'ਚ ਕਿਉਂ ਨਹੀਂ ਆਇਆ ਅੰਨਾ ਹਜ਼ਾਰੇ? ਹੁਣ ਲਾਠੀ ਚਾਰਜ ਹੋ ਰਿਹਾ, ਬੰਦੇ ਅੰਦਰ ਹੋ ਰਹੇ ਨੇ। ਡਿਟੇਨ ਦਾ ਮਤਲਬ ਹੈ ਬੰਦੇ ਕੈਦ ਕੀਤੇ ਜਾ ਰਹੇ ਨੇ ਧੱਕੇ ਦੇ ਨਾਲ, ਜਮਹੂਰੀਅਤ ਦੇ ਉੱਤੇ ਡਾਕਾ ਵੱਜ ਗਿਆ। ਤੇ ਹੁਣ ਕਿਉਂ ਨਹੀਂ ਬੋਲਦੀਆਂ ਹੈਗੀਆਂ ਪਾਰਟੀਆਂ? ਮੈਂ ਪੰਜਾਬੀਆਂ ਨੂੰ ਅਪੀਲ ਕਰਦਾ, ਉਹ ਇਹੋ ਜਿਹੇ ਲੋਕਾਂ ਤੋਂ ਬਚੋ, ਦਿੱਲੀ ਵਾਲੇ ਬੰਦਿਆਂ ਤੋਂ ਬਚੋ, ਗੱਦਾਰਾਂ ਤੋਂ ਬਚੋ, ਜਿਹੜੇ ਤੁਹਾਨੂੰ ਬਿਲਕੁਲ ਵਰਤ ਕੇ ਚਲੇ ਜਾਂਦੇ ਨੇ। ਹੁਣ ਆਉਣ ਤੁਹਾਡੇ ਨਾਲ? ਹੁਣ ਉਹ ਪਾਰਟੀਆਂ ਕਿੱਥੇ ਨੇ, ਲੋਕ ਕਿੱਥੇ ਨੇ? ਇਹ ਬਹੁਤ ਵੱਡਾ ਵਿਸ਼ਵਾਸਘਾਤ ਭਗਵੰਤ ਮਾਨ ਨੇ ਇਸ ਕਰਕੇ ਕੀਤਾ ਹੈ। ਪਹਿਲਾਂ ਤਾਂ ਮੀਟਿੰਗਾਂ ਦੇ ਸੱਦੇ ਦਿੰਦੇ ਰਹੇ ਨੇ, ਸੱਦਾ ਦੇਣ ਤੋਂ ਬਾਅਦ ਇਹ ਇੱਕ ਗੱਲ ਦੇ ਵਿੱਚ ਕਾਮਯਾਬ ਹੋ ਗਏ ਨੇ। ਹੋਰ ਇਹ ਕਿਸਾਨ ਯੂਨੀਅਨਾਂ ਦਾ ਜਿਹੜਾ ਸੰਗਠਨ ਹੈ, ਉਹਨੂੰ ਤੋੜਨ ਦੇ ਵਿੱਚ ਭਗਵੰਤ ਮਾਨ ਕਾਮਯਾਬ ਰਿਹਾ। ਇਹਨਾਂ ਦੇ ਦੋ ਗਰੁੱਪ, ਤਿੰਨ ਗਰੁੱਪ ਬਣ ਗਏ ਨੇ। ਇੱਕ ਗਰੁੱਪ ਉਹ ਦੂਜੀ ਪਾਰਟੀ ਦਾ ਬਣ ਗਿਆ, ਸਮਰਥਨ ਤੇ ਨਹੀਂ ਆਇਆ ਇਹਨਾਂ ਦਾ। ਇੱਕ ਗਰੁੱਪ ਇਹ ਬਣ ਗਿਆ ਜਿਨ੍ਹਾਂ ਨੇ ਧਰਨਾ ਲਾ ਕੇ ਇੱਥੇ ਦੋਏ ਬਾਰਡਰ ਘੇਰ ਲਏ ਨੇ। ਜੇ ਕਿਤੇ ਇੱਕੇ ਰੂਪ ਦੇ ਵਿੱਚ ਇੱਕ ਸੰਗਠਨ ਹੁੰਦਾ ਤਾਂ ਇਹ ਹਾਲਾਤ ਨਹੀਂ ਸੀ ਹੋਣੇ। ਜੇ ਡੱਲੇਵਾਲ ਸਾਹਿਬ ਬੈਠ ਗਏ ਤੇ ਤਾਂ ਦੂਜਿਆਂ ਨੇ ਸਾਰਿਆਂ ਨੇ ਸਾਥ ਦੇਣਾ ਬਣਦਾ ਸੀਗਾ। ਜੇ ਕੋਈ ਕਿਸਾਨਾਂ ਦਾ, ਮਜ਼ਦੂਰਾਂ ਦਾ, ਕਿਸੇ ਵੀ ਜਮਹੂਰੀਅਤ ਦਾ, ਕਿਸੇ ਵੀ ਧਰਨਾ ਲੱਗਦਾ, ਸਿੱਖ ਪੰਥ ਦਾ ਧਰਨਾ ਲੱਗਦਾ, ਚਾਹੇ ਸਾਡਾ ਦੁਸ਼ਮਣ ਵੀ ਕਿਉਂ ਨਾ ਲਾ ਲਵੇ, ਪਰ ਉਹ ਜੇ ਜਿੱਤਣਾ ਚਾਹੀਦਾ, ਉਹ ਹਾਰਨਾ ਨਹੀਂ ਚਾਹੀਦਾ। ਲੱਕ ਟੁੱਟ ਜਾਂਦਾ, ਚੈਨ ਨਹੀਂ ਆ ਰਿਹਾ ਕੱਲ੍ਹ ਦਾ, ਜਦੋਂ ਦਾ ਧਰਨਾ ਚੁੱਕ ਹੋ ਗਿਆ ਤੇ ਇਹਨਾਂ ਨੇ ਵੱਡੇ ਪੱਧਰ ਤੇ ਕਾਰਵਾਈ ਕਰਤੀ ਤੇ ਕਰੋੜਾਂ ਰੁਪਈਆਂ ਦਾ ਸਮਾਨ PunjabPolice ਨੇ ਲੁੱਟ ਲਿਆ ਕਿਸਾਨਾਂ ਦਾ ਉੱਥੇ।
ਕਿਸਾਨ ਜਥੇਬੰਦੀਆਂ ਫੁੱਟ ਦਾ ਸ਼ਿਕਾਰ ਹੋਈਆਂ ਹੋਣ ਕਰਕੇ ਹੀ ਮਾਨ ਸਰਕਾਰ ਦੇ ਵੱਲੋਂ ਐਕਸ਼ਨ ਕੀਤਾ ਗਿਆ ਹੈ।
ਇਹ ਬੇਈਮਾਨੀ ਭਗਵੰਤ ਮਾਨ ਇਸੇ ਨੇ ਤੋੜੀਆਂ ਨੇ, ਇਹਨੇ ਹੀ ਫੁੱਟ ਪਵਾਈ ਹੈ ਇਕੱਠੇ ਹੋ ਕੇ, ਇਸੇ ਨੇ ਹੀ ਫੁੱਟ ਪਵਾਈ ਹੈ, ਇਸੇ ਨੇ ਹੀ ਉਹਦਾ ਫਾਇਦਾ ਲਿਆ। ਇਸੇ ਨੇ ਇਕੱਠੇ ਨਹੀਂ ਹੋਣ ਦਿੱਤੇ ਗਏ। ਇਹ ਉਹਨਾਂ ਦੇ ਨਾਲ ਦੂਜੇ ਧੜੇ ਦੇ ਨਾਲ ਅਲੱਗ ਮੀਟਿੰਗਾਂ ਕਰਦਾ ਰਿਹਾ, ਇਹਨਾਂ ਦੇ ਨਾਲ ਅਲੱਗ ਮੀਟਿੰਗਾਂ ਕਰਦਾ ਰਿਹਾ। ਕਿਸਾਨਾਂ ਦੇ ਨਾਲ ਤੋੜਨ ਦੇ ਵਿੱਚ ਵੱਡਾ ਰੋਲ ਕੇਂਦਰ ਸਰਕਾਰ ਤੋਂ ਬਾਅਦ ਜੇ ਕੋਈ ਵੱਡਾ ਰੋਲ ਹੈਗਾ ਭਗਵੰਤ ਮਾਨ ਦਾ, ਕੇਂਦਰ ਨੇ ਤਾਂ ਕਰਨਾ ਹੀ ਹੁੰਦਾ ਸੀਗਾ। ਕੇਂਦਰ ਸਰਕਾਰ ਭਗਵੰਤ ਮਾਨ ਰਾਹੀਂ ਸਾਰਾ ਕੁਝ ਕਰਵਾ ਗਈ ਜੋ ਆਪਣਾ ਆਪ ਕਰਾਉਣਾ ਚਾਹੁੰਦੀ ਸੀ।
ਜਿਹੜਾ ਕੱਲ ਦਾ ਐਕਸ਼ਨ ਹੋਇਆ ਭਗਵੰਤ ਮਾਨ ਸਰਕਾਰ ਦਾ ਜਾਂ ਕੇਂਦਰ ਦਾ ਸੀਗਾ?
ਨਾ, ਭਗਵੰਤ ਮਾਨ ਸਰਕਾਰ ਦਾ ਸੀਗਾ, ਕੇਂਦਰ ਸਰਕਾਰ ਦਾ ਤਾਂ ਕਹਿੰਦੀ ਜੇ ਆਪਾਂ ਉਧਰਲੇ ਪਾਸੇ ਹੋਇਆ ਹੁੰਦਾ। ਇਹ ਤਾਂ ਭਗਵੰਤ ਮਾਨ ਨੇ ਨੰਗਾ ਚਿੱਟਾ ਕੀਤਾ ਕੇਜਰੀਵਾਲ ਨੇ।
ਕੇਂਦਰ ਸਰਕਾਰ ਨੇ 4 ਮਈ ਦਾ ਸਮਾਂ ਦੇ ਦਿੱਤਾ ਸੀ, ਫਿਰ ਕੀ ਲੱਗਦਾ ਕਿ ਕੋਈ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਸੀ ਕਿ 4 ਮਈ ਤੱਕ ਕਿਸ ਤਰ੍ਹਾਂ ਦਾ ਕੰਮ ਹੋ ਸਕਦਾ? ਭਗਵੰਤ ਮਾਨ ਸਾਹਿਬ ਜਿਹੜਾ ਆਪਣੇ ਤਰੀਕੇ ਦੇ ਨਾਲ ਉਹਨਾਂ ਖੁਦ ਬਖੁਦ ਫੈਸਲਾ ਲਿਆ ਹੈ।
ਕੇਜਰੀਵਾਲ ਜਿਹੜਾ 10-15 ਦਿਨਾਂ ਦਾ ਆਇਆ, ਉਹਦੀ ਅਮਿਤ ਸ਼ਾਹ ਦੇ ਨਾਲ ਤੇ ਇਹਦੀ ਕੇਂਦਰੀ ਲੀਡਰਸ਼ਿਪ ਦੇ ਨਾਲ, ਸਾਰਿਆਂ ਦੇ ਨਾਲ ਤੇ RSS ਦੇ ਨਾਲ ਮੀਟਿੰਗ ਹੋਣ ਤੋਂ ਬਾਅਦ ਉਹ ਆ ਕੇ ਪੰਜਾਬ 'ਚ ਬੈਠੇ ਆ। ਸਾਰੀ ਤਿਆਰੀ ਕੇਜਰੀਵਾਲ ਨੇ ਉਰੇ ਆ ਕੇ ਆਪ ਭਗਵੰਤ ਮਾਨ ਨਾਲ ਕਰਵਾਈ ਹੈ। ਤਿਆਰੀ ਵੱਡੇ ਪੱਧਰ ਤੇ ਹੋਈ ਹੈ, ਪ੍ਰਾਈਵੇਟ ਸਿਕਿਉਰਿਟੀ ਦਾ ਵੀ ਪ੍ਰਬੰਧ ਕੀਤਾ ਹੈ, ਮਜ਼ਦੂਰਾਂ ਦਾ ਵੀ ਪ੍ਰਬੰਧ ਕੀਤਾ ਹੈ, ਕਾਮਿਆਂ ਦਾ ਵੀ ਪ੍ਰਬੰਧ ਕੀਤਾ ਹੈ, ਪੁਲਿਸ ਪ੍ਰਸ਼ਾਸਨ ਦਾ ਵੀ ਪ੍ਰਬੰਧ ਕੀਤਾ, ਮੀਟਿੰਗਾਂ ਹੋਈਆਂ ਨੇ ਭਗਵੰਤ ਮਾਨ ਦੇ ਨਾਲ, ਵੱਡੇ ਅਫਸਰਾਂ ਦੇ ਨਾਲ ਇਸੇ ਦੀ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਭਗਵੰਤ ਮਾਨ ਤੋਂ ਬਾਅਦ ਕੇਜਰੀਵਾਲ ਆਪ ਕਮਾਂਡ ਕਰ ਰਿਹਾ ਸੀ ਕਿ ਭਗਵੰਤ ਮਾਨ ਤੇ ਕੇਜਰੀਵਾਲ ਦੀ ਵੱਡੇ ਪੱਧਰ ਤੇ ਟੀਮ ਨੇ ਉਰੇ ਬੈਠ ਕੇ ਕਰਵਾਇਆ ਕੰਮ ਇਹ ਸਾਰਾ।
ਇਹ ਭਗਵੰਤ ਮਾਨ ਤੋਂ ਇਲਾਵਾ ਕੇਜਰੀਵਾਲ ਤੇ ਦੋਨਾਂ ਦੀ ਮੀਟਿੰਗ ਪਹਿਲਾਂ ਦਿੱਲੀ ਹੋਈ ਹੈ, ਦਿੱਲੀ ਤੋਂ ਬਾਅਦ ਭਗਵੰਤ ਮਾਨ ਦੇ ਨਾਲ ਆ ਕੇ ਉਰੇ ਬੈਠੇ ਆ। ਇਹ ਦੋਨਾਂ ਦੀ ਜੋੜੀ ਨੇ ਕੰਮ ਕੀਤਾ ਔਰ ਪੂਰਾ ਠੋਕ ਕੇ ਕੰਮ ਕੀਤਾ। ਔਰ ਉਰੇ ਕੀ ਕਰਨਾ ਇਹਦੀ ਦੱਸੋ? ਕੇਜਰੀਵਾਲ ਰੈਜ਼ੀਡੈਂਸ ਉਹਦਾ ਉੱਥੇ ਕਿ ਇੱਥੇ ਹੈ? ਕੰਮ ਦੇਸ਼ ਦੀ ਰਾਜ ਜਿਹੜੀ ਪਾਰਟੀ ਹੈ, ਜੇ ਕਹਿੰਦਾ ਵੀ ਮੈਂ ਨੈਸ਼ਨਲ ਪਾਰਟੀ ਬਣਾਉਣੀ ਹੈ, ਪਾਰਟੀ ਤਾਂ ਗੁਜਰਾਤ ਕਰ ਸਕਦਾ ਸੀ, ਗੋਆ ਜਾ ਸਕਦਾ ਸੀ, ਕਿਤੇ ਹੋਰ ਜਾ ਸਕਦਾ ਸੀਗਾ। ਉਰੇ ਕਿਉਂ ਆਇਆ ਸੀ ਕੇਜਰੀਵਾਲ? ਕੇਜਰੀਵਾਲ ਨੇ ਪੰਜਾਬ ਨੂੰ ਕਿਉਂ ਚੁਣਿਆ ਉਦੋਂ ਬਾਅਦ ਦੇ ਵਿੱਚ? ਔਰ ਕੇਜਰੀਵਾਲ ਉਰੇ ਕਿਉਂ ਬੈਠਾ ਹੈ? ਔਰ ਸਾਰਾ ਐਕਸ਼ਨ ਕੇਜਰੀਵਾਲ ਤੇ ਭਗਵੰਤ ਮਾਨ ਦੋਨਾਂ ਨੇ ਕੀਤਾ ਹੈ। ਸਾਰੀ ਲੀਡਰਸ਼ਿਪ ਇੱਕ ਮੁੱਠ ਹੈ, ਇਕਜੁੱਟ ਹੈ। ਇਸ ਤਰੀਕੇ ਦੇ ਨਾਲ ਬਹੁਤ ਵੱਡਾ ਇਹਨਾਂ ਨੇ ਬਹੁਤ ਵੱਡਾ ਰਫੜ ਪੰਜਾਬ ਦੇ ਵਿੱਚ ਪਾ ਦਿੱਤਾ। ਇਹਦੇ ਨਾਲ ਕਿਸਾਨਾਂ ਦਾ ਇਹਨਾਂ ਨੇ, ਹਾਂ ਠੀਕ ਹੈ ਵੀ ਫੁੱਟ ਪਾਉਣ ਦੇ ਵਿੱਚ ਤਾਂ ਉਹ ਜ਼ਰੂਰ ਕਾਮਯਾਬ ਹੋ ਗਏ, ਪਰ ਇਹ ਕਿਸਾਨ, ਪੰਜਾਬ ਦੇ ਨੌਜਵਾਨ, ਮਜ਼ਦੂਰ, ਮੁਲਾਜ਼ਮ ਤੇ ਲੋਕ ਇਹ ਗੱਲ ਭਗਵੰਤ ਮਾਨ ਦਾ ਜਿਹੜਾ ਪਾਈ ਹੋਈ ਭਾਜੀ ਇਹਨੂੰ ਮੋੜਵਾਂ ਜਵਾਬ ਜ਼ਰੂਰ ਦੇਣਗੇ। ਇਹ ਟਿਕ ਕੇ ਨਹੀਂ ਬੈਠਣ ਵਾਲੇ, ਇਹ ਤਾਂ ਕਿਸੇ ਤੋਂ ਡਰੇ ਨਹੀਂ ਹੈਗੇ। ਜੇ ਕੇਂਦਰ ਸਰਕਾਰ ਨੂੰ ਥੱਲੇ ਲਾ ਸਕਦੇ ਨੇ ਇਕੱਠੇ ਹੋ ਕੇ, ਭਗਵੰਤ ਮਾਨ ਤਾਂ ਹੈ ਕੀ, ਇਹ ਹੈ ਕੀ ਚੀਜ਼ ਹੈ?
ਲੰਬੇ ਸਮੇਂ ਤੋਂ ਸਰਕਾਰ ਦਾ ਇਹ ਰੁਖ ਰਿਹਾ ਹੈ ਕਿ ਜਿਹੜੇ ਲੋਕ ਸ਼ਾਂਤਮਈ ਬੈਠਦੇ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖਦੇੜ ਕੇ ਲਾਂਭੇ ਕਰ ਦੇਣਾ। ਸਰਕਾਰ ਇਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਪਹਿਰੇਦਾਰੀ ਜਾਂ ਕਹਿ ਸਕਦੇ ਹਾਂ ਕਿ ਬਜ਼ਿੱਦ ਹੁੰਦੀ ਨਜ਼ਰ ਆਈ ਹੈ। ਕੀ ਲੱਗਦਾ ਕਿ ਇਹਦੇ ਵਿੱਚ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਦੇਖਣ ਦੀ ਜ਼ਰੂਰਤ ਨਹੀਂ ਜਾਪਦੀ? ਜੇ ਇੱਕ ਜਥੇਬੰਦੀ ਨੇ ਜਾਂ ਜਿਹੜੇ ਦੋ ਫੋਰਮ ਬੈਠੇ ਹੋਏ ਨੇ ਸ਼ੰਭੂ ਤੇ ਖਨੌਰੀ, ਉਹਨਾਂ ਨੇ ਹੱਥ ਵਧਾਇਆ ਸੀ ਐਸਕੇਐਮ ਜਿਹੜਾ ਰਾਜਨੀਤਿਕ ਹੈ, ਤੇ ਲੱਗਦਾ ਨਹੀਂ ਸੀ ਕਿ ਇੱਕ ਜਗ੍ਹਾ ਤੇ ਜੇ ਇਕੱਠੇ ਹੋ ਜਾਂਦੇ ਤੇ ਕਿਸਾਨਾਂ ਦੀ ਇਹ ਦਸ਼ਾ ਨਹੀਂ ਸੀ ਹੋਣੀ?
ਜਿਵੇਂ ਸਾਡੀ ਪਾਰਟੀ ਕੋਈ ਵੀ ਲੋਕ ਪੱਖੀ ਧਰਨਾ ਲਾਉਂਦੀ ਹੈ, ਚਾਹੇ ਮੁਲਾਜ਼ਮ ਲਾਉਣ, ਚਾਹੇ ਮਜ਼ਦੂਰ ਲਾਉਣ, ਚਾਹੇ ਸਿੱਖ ਲਾਉਣ, ਚਾਹੇ ਕਿਸਾਨ ਜਥੇਬੰਦੀਆਂ ਲਾਉਣ, ਕੋਈ ਮਰਜ਼ੀ ਲਾਏ, ਚਾਹੇ ਵਪਾਰੀ ਲਾਉਣ, ਅਸੀਂ ਸਮਰਥਨ ਦਿੰਦੇ ਹੁੰਦੇ ਹਾਂ।
ਹੂੰ ਹੂੰ
ਨੰਗੇ ਚਿੱਟੇ ਨਾਲ ਅਸੀਂ ਕਦੇ ਨਹੀਂ ਕਹਿੰਦੇ ਵੀ ਇਹ ਲੱਗਣਾ ਨਹੀਂ ਚਾਹੀਦਾ। ਅਸੀਂ ਪੈਸੇ ਵੀ ਦਿੰਦੇ ਹਾਂ, ਅਸੀਂ ਬੰਦੇ ਵੀ ਦਿੰਦੇ ਹਾਂ, ਅਸੀਂ ਨਾਲ ਵੀ ਤੁਰਦੇ ਹਾਂ, ਅਸੀਂ ਇਕਜੁੱਟਤਾ ਦੀ ਗੱਲ ਕਰਦੇ ਹਾਂ। ਜਿਵੇਂ shiromaniakalidalamritsar ਸਾਥ ਦਿੰਦਾ ਸਾਰਿਆਂ ਦਾ, ਸਾਰੀਆਂ ਪਾਰਟੀਆਂ ਨੂੰ, ਸਾਰੀਆਂ ਯੂਨੀਅਨਾਂ ਨੂੰ ਸਾਥ ਦੇਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਅਸੀਂ ਦਿੰਦੇ ਹਾਂ ਤਾਂ ਇਹ ਕਾਮਯਾਬ ਹੋ ਸਕਦਾ।
ਹੂੰ
ਜੇ ਅਸੀਂ ਤਮਾਸ਼ਾ ਦੇਖਣਾ ਚਾਹੁੰਦੇ ਹਾਂ ਤੇ ਫਿਰ ਤੁਸੀਂ ਉਹ ਤਮਾਸ਼ਾ ਤੁਹਾਡਾ ਵਾਲਾ ਵੀ ਮੰਨਣ ਵਾਲਾ।
ਹੂੰ
ਜੇ ਬੰਦਾ ਜਿਹੜੀਆਂ ਪਾਰਟੀਆਂ, ਰਾਜਨੀਤਿਕ ਪਾਰਟੀਆਂ ਤਮਾਸ਼ੇ ਦੇਖਦੀਆਂ ਨੇ, ਜਾਂ ਮਜ਼ਦੂਰ ਕਿਸਾਨ ਮਜ਼ਦੂਰ ਜਿਹੜੀਆਂ ਸੰਗਠਨ ਬਣੇ ਹੋਏ ਨੇ, ਇੱਕ ਦੂਜੇ ਜਥੇਬੰਦੀ ਦਾ ਤਮਾਸ਼ਾ ਦੇਖ ਰਹੇ ਨੇ, ਇਹ ਤਮਾਸ਼ਾ ਸਾਡਾ ਹੀ ਹੈ ਨਾਲ, ਇਹ ਤਮਾਸ਼ਾ ਸਾਡਾ ਵੀ ਨਾਲ ਹੀ ਬਣ ਰਿਹਾ।
ਹੂੰ
ਇਹ ਜੇ ਜਿੱਤਦੇ ਹਾਂ ਤਾਂ ਸਾਰਾ ਪੰਥ ਤੇ ਸਾਰਾ ਪੰਜਾਬ ਤੇ ਪੰਜਾਬੀਅਤ ਜਿੱਤਦੀ ਹੈ, ਜੇ ਹਾਰਦੇ ਹਾਂ ਤਾਂ ਤੇ ਪੰਜਾਬ ਤੇ ਪੰਜਾਬੀਅਤ ਤੇ ਕਿਸਾਨੀ ਤੇ ਮਜ਼ਦੂਰ ਤੇ ਮੁਲਾਜ਼ਮ ਸਾਰੇ ਹਾਰਦੇ ਆ ਇਸ ਮਾਮਲੇ 'ਚ।
ਹੂੰ
ਸਾਨੂੰ ਤਾਂ ਏਕਤਾ ਦੀ ਲੋੜ ਹੈ। ਇਹਦੇ ਵਿੱਚੋਂ ਨਿਕਲਣਾ ਕਿਵੇਂ ਹੈ? ਇਹਦੇ ਵਿੱਚ ਸਾਰੇ, ਮੈਂ ਤਾਂ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਨੂੰ ਬੇਨਤੀ ਕਰਦਾ, ਪ੍ਰਧਾਨਗੀ ਤੇ ਸਾਰੇ ਗਿਲੇ ਸ਼ਿਕਵੇ ਭੁਲਾ ਕੇ ਅੱਜ ਕਾਲ ਦਿਓ ਜਿਹੜੀ ਦਿੰਦੇ ਹੋ।
ਹੂੰ
ਜੇ ਅਸੀਂ ਕਾਲ ਦਿੰਦੇ ਹਾਂ, ਕਿਸਾਨ ਯੂਨੀਅਨ ਸਾਡੀ ਕਾਲ ਤੇ ਨਹੀਂ ਆਉਂਦੀਆਂ, ਪਤਾ ਨਹੀਂ ਇਹਨਾਂ ਨੂੰ ਕੀ ਐਲਰਜੀ ਹੋ ਜਾਂਦੀ ਹੈ, ਸਮਝ ਤੋਂ ਬਾਹਰ ਹੈ। ਜਿਹੜੀ ਇਹ ਕਾਲ ਦਿੰਦੀਆਂ ਨੇ ਇਕੱਠੇ ਹੋਣ ਦੀ, ਤੇ ਇੱਕ ਇਹਨਾਂ ਨੂੰ ਇਹ ਵੀ ਸਮਝ ਹੋਣੀ ਚਾਹੀਦੀ, ਇਹ ਕਾਲ ਜਿਹੜੀ ਦਿੰਦੀਆਂ ਨੇ ਇਕੱਠੇ ਹੋ ਕੇ ਦੇਣ ਇਹ, ਉਹਦੇ ਵਿੱਚ ਸਾਰੀਆਂ ਪਾਰਟੀਆਂ, ਸਾਰੇ ਲੋਕ ਸਾਥ ਦੇਣਗੇ, ਏਕਤਾ ਵੱਲ ਹੋਣ, ਇਹ ਸੰਘਰਸ਼ ਵਿੱਢਣ ਸਰਕਾਰ ਦੇ ਨਾਲ। ਅਸੀਂ ਇਹਨਾਂ ਦਾ ਪੂਰਾ ਠੋਕ ਕੇ ਸਾਥ ਦੇਵਾਂਗੇ ਜਿਹੜੇ ਤਰੀਕੇ ਨਾਲ ਦੇਣਾ ਚਾਹੀਦਾ ਲੈਣ। ਪਰ ਇਹ ਇੱਕ ਕਿਸਾਨ ਯੂਨੀਅਨਾਂ ਨੂੰ ਮੇਰਾ ਸ਼ਿਕਵਾ ਵੀ, ਉਲਾਂਭਾ ਵੀ ਹੈ, ਜੇ ਕੋਈ ਰਾਜਨੀਤਿਕ ਪਾਰਟੀ ਚਲੀ ਜਾਂਦੀ ਹੈ, ਇਹ ਬੋਲਣ ਨਹੀਂ ਦਿੰਦੇ ਕਿਸੇ ਨੂੰ ਵੀ, ਸਾਡੇ ਤੋਂ ਇਲਾਵਾ ਕੋਈ ਮਰਜ਼ੀ ਚਲਾ ਜਾਵੇ ਜੀ। ਇਹਨਾਂ ਨੂੰ ਸਮਝ ਆਉਣੀ ਚਾਹੀਦੀ ਹੈ। ਉਹ ਅਸੀਂ ਕੇਂਦਰ ਸਰਕਾਰ ਦੀਆਂ ਸਾਰੀ ਉਮਰ ਹੋ ਗਈ ਸੰਘਰਸ਼ ਲੜਦੇ ਹਾਂ, ਅਸੀਂ ਚਾਲਾਂ ਸਮਝਦੇ ਇਹਨਾਂ ਦੀਆਂ। ਉਹ ਇਹਨਾਂ ਦੀ ਅਸੀਂ ਚਾਲਾਂ ਸਮਝਦੇ ਹਾਂ, ਅਸੀਂ ਚਾਲਾਂ ਫੜ ਲੈਂਦੇ ਹਾਂ। ਇਹ ਤਾਂ ਫੇਲ ਹੋਏ ਨੇ, ਕਿਸੇ ਰਾਜਨੀਤਿਕ ਪਾਰਟੀ ਬੰਦੇ ਨੂੰ ਵੀ ਇਹਨਾਂ ਨੇ ਫੁੜਕਣ ਨਹੀਂ ਦਿੱਤਾ ਕਿਸੇ ਨੂੰ। ਇਹਦਾ ਵੀ ਉਹ ਫਾਇਦਾ ਲੈ ਗਏ ਨੇ। ਬਾਕੀ ਇਹਨੂੰ ਸਮਝ ਆਉਣੀ ਚਾਹੀਦੀ ਸੀ ਕਿਸਾਨ ਯੂਨੀਅਨਾਂ ਤੇ। ਮੈਂ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ, ਪ੍ਰਧਾਨਾਂ ਨੂੰ, ਕਿ ਤੁਸੀਂ ਡੀਸੀ ਤੇ ਐਸਐਸਪੀ ਦੀਆਂ ਮੀਟਿੰਗਾਂ ਸਾਰੀਆਂ ਬੰਦ ਕਰ ਦਿਓ। ਇਹਨਾਂ ਕੋਲ ਕੋਈ ਪਾਵਰ ਨਹੀਂ, ਇੱਕ ਕਲਰਕ ਰੂਪ ਨੇ, ਇਹ ਕਲਰਕ ਟਾਈਪ ਨੇ, ਇਹਨਾਂ ਕੋਲ ਕੋਈ ਪਾਵਰ ਨਹੀਂ ਕੁਛ ਕਰਨ ਦੀ। ਇੱਕ ਪਾਵਰ ਜ਼ਰੂਰ ਹੈ ਵੀ ਜਦੋਂ ਇਹਨਾਂ ਨੂੰ ਆਪਦੇ ਬੌਸ ਦਾ ਚੰਡੀਗੜ੍ਹੋਂ ਕੋਈ ਵੀ ਕੋਈ ਸੰਦੇਸ਼ ਆ ਜਾਵੇ, ਕੋਈ ਵੀ ਐਕਸ਼ਨ ਕਰਨ ਦਾ ਆ ਜਾਵੇ, ਫਿਰ ਤੁਹਾਡਾ ਢੂਹਾ ਜ਼ਰੂਰ ਚੇੜ ਦਿੰਦੇ ਨੇ ਕੁੱਟ-ਕੁੱਟ ਕੇ। ਤੁਹਾਨੂੰ ਰਿਲੀਫ ਦੇਣ ਵਾਸਤੇ ਇਹਨਾਂ ਕੋਲੇ ਕੁਛ ਵੀ ਨਹੀਂ ਹੈਗੇ। ਜਿਹੜੀ ਤੁਸੀਂ ਮੀਟਿੰਗਾਂ ਕਰਦੇ ਹੋ ਵੀ ਅਸੀਂ ਤਾਂ ਲੀਡਰਾਂ ਨਾਲ ਨਹੀਂ ਕਰਦੇ, ਅਫਸਰਾਂ ਨਾਲ ਕਰਦੇ, ਉਹਦਾ ਨਤੀਜਾ ਹੈ। ਇਹਨਾਂ ਅਫਸਰਾਂ ਦੀ ਕੋਈ ਗੱਲ ਨਹੀਂ, ਅਫਸਰ ਤਾਂ ਦੂਜੇ ਜ਼ਿਲ੍ਹੇ 'ਚ ਜਾ ਕੇ ਲੱਗ ਜਾਂਦਾ, ਕੋਈ ਰਿਟਾਇਰ ਹੋ ਜਾਂਦਾ, ਕੋਈ ਦੂਜੇ ਜ਼ਿਲ੍ਹੇ 'ਚ ਭੱਜੂਗਾ, ਕੋਈ ਰਿਟਾਇਰ ਹੋ ਕੇ ਬਹਿ ਜਾਊਗਾ, ਨਹੀਂ ਕਿਸੇ ਹੋਰ ਚਲਾ ਜਾਊਗਾ। ਅਫਸਰਾਂ ਤੇ ਕੋਈ ਇਤਬਾਰ ਨਹੀਂ ਹੈਗਾ। ਤੇ ਜਿਹੜਾ
ਝਾੜੂ ਸਾਹਿਬ, ਤੁਹਾਡਾ ਲੰਬੇ ਸਮੇਂ ਦਾ ਸਿਆਸਤ ਦਾ, ਧਰਮ ਦਾ ਤਜਰਬਾ ਰਿਹਾ, ਕੀ ਲੱਗਦਾ ਕਿ ਮਾਨ ਸਰਕਾਰ ਨੇ ਜਿਹੜਾ ਕਿਸਾਨਾਂ ਨੂੰ ਲੈ ਕੇ ਐਕਸ਼ਨ ਕੀਤਾ ਹੈ, ਉਹਦੇ ਨਾਲ ਬਹੁਤ ਸਾਰੀਆਂ ਜਥੇਬੰਦੀਆਂ ਸੜਕਾਂ ਤੇ ਆ ਗਈਆਂ ਨੇ, ਰੋਸ ਪ੍ਰਦਰਸ਼ਨ ਹੋ ਰਹੇ ਨੇ, ਲੱਗਦਾ ਕਿ ਪੋਲੀਟੀਕਲ ਤੌਰ ਤੇ ਮਾਨ ਸਰਕਾਰ ਹੋਰ ਉੱਭਰ ਕੇ ਅੱਗੇ ਆਵੇਗੀ ਜਾਂ ਫਿਰ ਪਹਿਲਾਂ ਦੇ ਨਾਲੋਂ ਵੀ ਹਾਸ਼ੀਏ ਤੇ ਚਲੇ ਜੂ?
ਦੇਖੋ ਜੀ, ਰੀੜ੍ਹ ਦੀ ਹੱਡੀ ਸੀ ਕਿਸਾਨ ਤੇ ਮਜ਼ਦੂਰ, ਇਹੀ ਇਹਨਾਂ ਕੋਲ ਸੰਗਠਨ ਸੀ, ਇਹੀ ਫੋਰਮ ਸੀਗਾ, ਇਸੇ ਨਾਲ ਲੜਾਈ ਪਾ ਲਈ ਜੀ। ਹੁਣ ਇਹਦਾ ਜਿਵੇਂ ਉਹ ਕਹਿੰਦੇ ਨੇ, ਗੁਰੂ ਸਾਹਿਬ ਨੇ ਕਿਹਾ ਸੀ ਨਾ, ਉਹ ਟਾਹਲੀਆਣਾ ਸਾਹਿਬ ਕਾਈ ਦਾ ਬੂਟਾ ਪੱਟ ਕੇ ਕਹਿੰਦਾ ਸੀ ਵੀ ਮੁਗਲ ਰਾਜ ਦੀ ਅੱਜ ਜੜ ਪੱਟੀ ਗਈ ਹੈ। ਅੱਜ aamaadmiparty ਦੀ ਪੰਜਾਬ ਦੇ ਵਿੱਚੋਂ ਹਮੇਸ਼ਾ ਵਾਸਤੇ ਜੜ ਪੁੱਟੀ ਗਈ ਹੈ। ਇਹਨੇ ਨਹੀਂ ਲੱਗਣਾ ਮੁੜ ਕੇ, ਹੁਣ ਜੋ ਮਰਜ਼ੀ ਕਰ ਲੇ, ਇਹਦੀ ਭਰਪਾਈ ਨਹੀਂ ਹੋਣੀ। ਕਿਸਾਨ ਤੇ ਮਜ਼ਦੂਰ ਤੇ ਮੁਲਾਜ਼ਮ ਤੇ ਲੋਕ ਤੇ ਪੰਜਾਬੀਅਤ ਦੇ ਬੰਦੇ, ਇਹ ਲੋਕ ਉੱਦਾਂ ਦਾ ਕਿਸੇ ਨੂੰ ਹੱਥ ਬੰਨ੍ਹ ਲੈਣ, ਹੱਥ ਮੰਨ ਲੈਣ, ਸਰਕਾਰ ਦੇ ਐਕਸ਼ਨ ਅੱਗੇ ਝੁਕਣ ਵਾਲੇ ਨਹੀਂ। ਇਹ ਝੁਕਾ ਦਿੰਦੇ ਨੇ ਸਰਕਾਰਾਂ ਨੂੰ, ਵੱਡੇ ਵੱਡੇ ਨੂੰ। ਕਿੱਧਰ ਗਿਆ ਬੇਅੰਤ ਸਿੰਘ, ਕਿੱਧਰ ਗਿਆ ਪ੍ਰਕਾਸ਼ ਸਿੰਘ ਬਾਦਲ, ਕਿੱਧਰ ਗਏ ਕੈਰੋਂ ਹੋਰੀ, ਕਿੱਧਰ ਗਏ ਵੱਡੇ ਵੱਡੇ ਲੀਡਰ ਜਿਹੜੇ ਕਹਿੰਦੇ ਸੀ ਸਾਡੀ ਸਰਕਾਰ ਦੇ ਵਿੱਚ ਤਾਂ ਸੂਰਜ ਛਿਪਦੇ ਨਹੀਂ ਕਦੇ ਵੀ, ਕਿੱਧਰ ਗਏ ਨੇ ਉਹ ਸਾਰੇ ਦੇ ਸਾਰੇ? ਕਿੱਧਰ ਗਿਆ ਬੇਅੰਤ ਸਿੰਘ, ਕਿੱਧਰ ਸੁਰਿੰਦਰਨਾਥ, ਕਿੱਧਰ ਇਹ ਗਵਰਨਰੀ ਰਾਜ, ਪ੍ਰੈਜ਼ੀਡੈਂਟ ਰੂਲ ਰਿਹਾ, ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਰਾਜੀਵ ਗਾਂਧੀ, ਕਿਹੜੇ ਨੇ ਆਏ ਨੇ, ਨਰਸਿਮਹਾ ਰਾਓ, ਜਿੰਨੇ ਆਏ ਨੇ, ਕਿਹਦੇ ਮਗਰ ਨਹੀਂ ਪਏ ਪੰਜਾਬੀ? ਔਰ ਇਹਨਾਂ ਤੋਂ ਡਰਦੇ ਡਰਦੇ ਨਹੀਂ ਪੰਜਾਬੀ ਨਾ। ਪਹਿਲੀ ਗੱਲ ਮੈਂ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਹਿੰਦਾ, ਸੋਨੂੰ ਐਂ ਵੀ ਬੰਦਿਆਂ ਨੂੰ ਮਾਰ ਕੇ, ਕੁੱਟ ਕੇ, ਸਮਾਰ ਕੇ ਸੰਘਰਸ਼ ਦਬਾ ਦਿਆਂਗੇ, ਅੱਜ ਤੱਕ ਦਬਿਆ? ਹਜ਼ਾਰਾਂ ਸਾਲ ਪੁਰਾਣੀ ਹਿਸਟਰੀ ਹੈ ਪੰਜਾਬ ਦੀ, ਇਹਨੂੰ ਤਾਂ ਕਦੇ ਦਬਾਇਆ ਜਾ ਹੀ ਨਹੀਂ ਸਕਦਾ।
ਧੱਕੇ ਨਾਲ, ਜੇ ਕਹਦੇ ਵੀ ਸਰਕਾਰ ਦੇ ਦਬਦਬੇ ਦੇ ਨਾਲ, ਇਹਨੂੰ ਪਿਆਰ ਨਾਲ ਤਾਂ ਹੈਂਡਲ ਕੀਤਾ ਜਾ ਸਕਦਾ। ਜੇ ਤੁਸੀਂ ਦਬਾਇਆ ਇਸ ਤਰੀਕੇ ਦੇ ਨਾਲ, ਇਹ ਬਹੁਤ ਬੁਰਾ ਹੋਇਆ। ਇਹ ਪੁਲਿਸ ਰਾਜ ਅੱਜ ਦਾ ਨਹੀਂ ਹੈ ਜਿਹੜਾ ਅੱਜ ਪਾਉਣ ਲੱਗੇ ਨੇ ਕਾਂਗਰਸੀ, ਕਹਿਣ ਲੱਗੇ ਨੇ ਪੰਜਾਬ ਦੇ ਵਿੱਚ ਪੁਲਿਸ ਰਾਜ ਬਣ ਗਿਆ। ਪੰਜਾਬ ਦੇ ਵਿੱਚ ਪੁਲਿਸ ਰਾਜ ਤਾਂ ਨਹਿਰੂ ਨੇ ਹੀ ਬਣਾ ਦਿੱਤਾ ਸੀ ਕਿਸੇ ਟਾਈਮ, 1956 'ਚ ਹੀ ਬਣ ਗਿਆ ਸੀ ਤਾਂ, ਜਦੋਂ ਕੁੱਟਣ ਲੱਗ ਗਿਆ ਸੀ ਸਾਨੂੰ ਉੱਥੇ ਦਰਬਾਰ ਸਾਹਿਬ ਤੇ ਵੀ ਚੜ੍ਹਾਈ ਕਰ ਦਿੱਤੀ ਸੀਗੀ। ਪੰਜਾਬ ਦੇ ਵਿੱਚ ਤਾਂ ਪੁਲਿਸ ਰਾਜ ਅਜੇ ਤੱਕ ਟੁੱਟੇ ਹੀ ਨਹੀਂ ਜਿੱਦਣ ਦਾ ਦੇਸ਼, ਜਿੱਦਣ ਦਾ ਅੰਗਰੇਜ਼ ਤੋਂ ਬਾਅਦ ਆਪਾਂ ਆਏ ਹਾਂ। ਪੁਲਿਸ ਰਾਜ ਹੀ ਚਲਾ ਰਿਹਾ ਇਹਨੂੰ, ਪੁਲਿਸ ਦੇ ਨਾਲ ਹੀ ਜੋ ਕੰਮ ਅੱਜ ਜਿਹੜਾ ਮਰਜ਼ੀ ਇੱਕ ਮਿੰਟ, ਜਿਹੜੇ ਮਰਜ਼ੀ ਧਰਨਾ ਮੁਜ਼ਾਹਰਾ, ਜਿਹੜੀ ਸਰਕਾਰ ਦੀ ਮੂਵਮੈਂਟ ਚੱਲਣੀ ਹੈ, ਤੁਸੀਂ ਦੇਖ ਲਓ, ਕਦੇ ਸਿਵਲ ਪ੍ਰਸ਼ਾਸਨ ਨਾਲ ਨਹੀਂ ਹੁੰਦੀ ਪੁਲਿਸ, ਪੁਲਿਸ ਪ੍ਰਸ਼ਾਸਨ ਪਹਿਲਾਂ ਬੈਠਾ ਹੁੰਦਾ, ਜਾਂ SSP, inspector, DSP, SSP, DIG, IG, ADGP ਤੁਹਾਡੇ ਸਾਹਮਣੇ। ਹਰ ਐਕਸ਼ਨ ਦੇ ਵਿੱਚ ਹਰ ਸਰਕਾਰ ਨੇ ਜਦੋਂ ਕੋਈ ਦੱਬਣਾ ਹੁੰਦਾ ਨਾ, ਇਹ ਤੁਹਾਡੇ ਵਾਸਤੇ ਸਿਗਨਲ ਗਲਤ ਹੈ। ਜਦੋਂ ਤੁਹਾਡੇ ਨਾਲ ਇਹੋ ਜਿਹੇ ਅਫਸਰ ਮੀਟਿੰਗਾਂ ਕਰਨ ਲੱਗ ਜਾਣ, ਮਤਲਬ ਪੁਲਿਸ ਰਾਜ ਹੈ, ਸੱਚਾਈ ਕੋਈ ਨਹੀਂ, ਵਾਅਦਾ ਕੋਈ ਨਹੀਂ, ਵਾਅਦਾ ਖਿਲਾਫੀ ਹੋਣੀ ਹੈ। ਇਹੋ ਜਿਹੇ ਬੰਦਿਆਂ ਨਾਲ ਮੀਟਿੰਗਾਂ ਸਾਰੀਆਂ ਹੀ ਬੰਦ ਕਰ ਦੇਣੀ ਚਾਹੀਦੀਆਂ ਹਰ ਬੰਦੇ ਨੂੰ।
ਲੋਕਾਂ ਦੇ ਮਨਾਂ ਦੇ ਵਿੱਚ ਰੋਹ ਹੈ, ਰੋਹ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਿਹੜਾ ਵਧੀਕੀ ਮੰਨੀ ਜਾ ਰਹੀ ਹੈ ਕਿ ਸਾਡੇ ਨਾਲ ਵਧੀਕੀ ਹੋਈ ਹੋਈ ਹੈ, ਇਸੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ, ਸੜਕਾਂ ਜਾਮ ਕੀਤੀਆਂ ਜਾ ਰਹੀਆਂ ਤੇ ਮਾਹੌਲ ਕਿਤੇ ਨਾ ਕਿਤੇ ਸੰਵੇਦਨਸ਼ੀਲ ਹੁੰਦਾ ਨਜ਼ਰ ਆ ਰਿਹਾ। ਕੀ ਲੱਗਦਾ ਕਿ ਇਸ ਵਕਤ ਪੰਜਾਬ ਦਾ ਜਿਹੜਾ ਮਾਹੌਲ ਹੈ, ਉਹਨੂੰ ਭਵਿੱਖ ਨੂੰ ਲੈ ਕੇ ਸੁਨੇਹਾ ਕੀ ਹੈ ਤੁਹਾਡੇ ਵੱਲੋਂ?
ਸੁਨੇਹਾ ਤੇ ਹੈ ਜੀ, ਸਿੱਧੀ ਲੜਾਈ ਜਿਹੜਾ ਇਹਨੇ ਚੈਲੰਜ ਦਿੱਤਾ ਹੈ bhagwantmann ਨੇ ਕਿਸਾਨਾਂ ਨੂੰ, ਪੰਜਾਬ ਤੇ ਪੰਜਾਬੀਅਤ ਨੂੰ ਵੰਗਾਰਿਆ, ਇਹਨੂੰ ਪੰਜਾਬੀਆਂ ਨੇ, ਤੁਸੀਂ ਮੈਂ ਸਾਰਿਆਂ ਨੇ ਖਿੜੇ ਮੱਥੇ ਪ੍ਰਵਾਨ ਕੀਤਾ। ਤੇਰੇ ਚੈਲੰਜ ਨੂੰ, ਤੇਰੀ ਚੁਣੌਤੀ ਨੂੰ ਅਸੀਂ ਕਬੂਲਦੇ ਹਾਂ ਤੇ ਤੇਰੀ ਚੁਣੌਤੀ ਦਾ ਹਰ ਤਰੀਕੇ ਦੇ ਨਾਲ, ਹਰ ਜਿਵੇਂ ਸਾਤੋਂ ਹੋਇਆ, ਜਿਵੇਂ ਕਿਸਾਨਾਂ ਮਜ਼ਦੂਰਾਂ ਤੋਂ ਹੋਇਆ, ਇਹਦੀ ਹਰ ਚੁਣੌਤੀ ਦਾ, ਇਹਦੇ ਹਰ ਚੈਲੰਜ ਨੂੰ ਉਸੇ ਰੂਪ ਵਿੱਚ ਇਹਦਾ ਮੋੜਵਾਂ ਜਵਾਬ ਦਿੱਤਾ ਜਾਊਗਾ ਪੰਜਾਬ ਦੇ ਲੋਕਾਂ ਵੱਲੋਂ, ਜਿਸ ਤਰੀਕੇ ਦੇ ਨਾਲ ਇਹਨੇ ਚੈਲੰਜ ਲੋਕਾਂ ਨੂੰ, ਪੰਜਾਬ ਨੂੰ ਦਿੱਤਾ ਹੈ।
ਬਿਲਕੁਲ। ਤਮਾਮ ਸਾਰੇ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ ਹੈ ਤਾਂ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਸਹਿਬਾਨ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡਿਟੇਨ ਕੀਤਾ ਗਿਆ, ਤਾਂ ਕੁਝ ਮੁੱਖ ਤੌਰ ਤੇ ਜਿਹੜੇ ਕਿਸਾਨ ਆਗੂ ਕੱਲ੍ਹ ਦੇ ਦਰਮਿਆਨ ਅਰੈਸਟ ਹੋਏ ਨੇ, ਉਹਨਾਂ ਨੂੰ ਕੇਂਦਰੀ ਜੇਲ੍ਹ ਪਟਿਆਲਾ ਦੇ ਵਿੱਚ ਭੇਜ ਦਿੱਤਾ ਗਿਆ ਹੈ। ਇਸੇ ਨੂੰ ਲੈ ਕੇ ਵੱਡੀਆਂ ਚਰਚਾਵਾਂ ਨੇ ਗਰਾਊਂਡ ਤੇ, ਲੋਕਾਂ ਦੇ ਮਨਾਂ ਦੇ ਵਿੱਚ ਰੋਸ ਪ੍ਰਦਰਸ਼ਨ ਹੈ ਤੇ ਔਰ ਉਹਨਾਂ ਦੇ ਵੱਲੋਂ ਸੜਕਾਂ ਜਾਮ ਕੀਤੀਆਂ ਜਾ ਰਹੀਆਂ ਨੇ। ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਮਾਨ ਸਰਕਾਰ ਦੇ ਵੱਲੋਂ ਜਾਂ ਜਿਹੜੀਆਂ ਪੰਜਾਬ ਦੀਆਂ ਹੋਰ ਮੁੱਖ ਤੌਰ ਤੇ ਵੱਡੀਆਂ ਸਿਆਸੀ ਧਿਰਾਂ ਨੇ, ਉਹਨਾਂ ਦੇ ਵੱਲੋਂ ਇਸ ਫੈਸਲੇ ਦੇ ਬਾਬਤ ਕਿਸ ਤਰੀਕੇ ਦਾ ਕੋਈ ਰਿਐਕਟ ਕੀਤਾ ਜਾਂਦਾ ਹੈ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।